ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਈ ਗੱਭਣਾਂ ਨੇ, ਸੂਣ ਦੇ ਨੇੜੇ ਆ, ਤੇ ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਹਾਂਜੀ, ਬਹੁਤ ਵਧੀਆ ਜੀ। ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਠੀਕ ਆ, ਨੇੜੇ ਪਿੰਡ ਬਾਈ?
ਨੇੜੇ ਤਾਂ ਸਲਾਦਪੁਰਾ ਰਹਿੰਦਾ ਜੀ, ਇੱਧਰ ਭਗਤਾ ਭਾਈ ਕਦੇ ਰਾਮਪੁਰਾ ਫੂਲ ਵਿਚਾਲੇ ਜਾ ਜਾਂਦਾ ਜੀ।
ਹੂੰ ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਸੌ ਇਕਵੰਜਾ ਜੀ।
ਠੀਕ ਹੈ ਜੀ।
ਦੂਜਾ ਹੈਗਾ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਪਹਿਲਾ ਸੂਆ ਸੂੰਦੀ ਬਾਈ ਜੀ।
ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਹਾਂਜੀ, ਬਸ ਪੰਜ ਚਾਰ ਦਿਨ ਲਊ ਜੀ ਬਸ।
ਪੰਜ ਤੋਂ ਚਾਰ ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ, ਤਿਆਰੀਆਂ 'ਚ ਹੀ। ਦੁੱਧ ਇਹਦੀ ਉਮੀਦ ਹੈ ਜੀ ਵੀਹ ਲੀਟਰ ਪਾ ਦੂ ਮੇਰੇ ਹਿਸਾਬ ਨਾਲ।
ਠੀਕ ਆ।
ਹਾਂਜੀ, ਸੇਵਾ ਵਾਲੇ ਬੰਦੇ ਕੋਈ।
ਆਰਡਰ ਦੀ ਕੁਆਲਿਟੀ ਦੇਖੋ ਬਾਈ, ਕਮਾਲ ਦੀ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਹਾਂ, ਇਹ ਨਸਲ ਕੁਆਲਿਟੀ ਬਹੁਤ ਜ਼ਿਆਦਾ ਹੈ ਜੀ।
ਕੱਲਾ ਕੱਲਾ ਥਣ ਦਿਖਾ ਬਈ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਨਸਲ ਬਹੁਤ ਚੰਗੀ ਹੈ ਬਾਈ, ਦੁੱਧ ਚੰਗਾ ਪਾ ਦੂ, ਆਰਡਰ ਦੀ ਕੁਆਲਿਟੀ ਕਮਾਲ।
ਹਾਂਜੀ, ਨਸਲ ਬਹੁਤ ਚੰਗੀ ਜੀ। ਯਾਨੀ ਵੀਹ ਲੀਟਰ ਮੰਨ ਕੇ ਚਲੋ, ਸੇਵਾ ਵਾਲਾ ਬੰਦਾ ਵੱਧ ਘੱਟ ਲੈ ਸਕਦਾ।
ਹੂੰ ਰੰਗ ਰੂਪ ਬਹੁਤ ਚੰਗਾ, ਕੱਦ ਵਿੱਡ ਚੰਗਾ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਫੇਸ ਨਾਸਾਂ ਨੂਸਾਂ ਵੀ ਗੁਲਾਬੀ ਆ ਬਾਈ, ਦੇਖ ਸਕਦਾ ਬੋਦੀ ਵਾਦੀ ਬਹੁਤ ਚੰਗੀ ਹੈ।
ਨਸਲ ਨੁਸਲ ਫੇਸਬੁੱਕ ਦੇਖੋ ਜੀ, ਗੁਲਾਬੀ ਨਾਸ ਸਾਰੀ ਫੁੱਲ ਪਰ ਫੁੱਲ ਬਰੀਡ ਹੈ ਜੀ।
ਸਹੀ ਗੱਲ ਆ, ਫੁੱਲ ਬਰੀਡ ਆ।
ਹਾਂ,
ਹੂੰ ਤੋਰ ਦੇ ਬਾਈ।
ਦੁੱਧ ਦੀ ਆਪਾਂ ਤਾਂ ਨਹੀਂ, ਅਗਲੇ ਦੀ ਸੇਵਾ ਜੀ ਦੁੱਧ। ਕਈ ਵਾਰੀ ਆਪਾਂ ਐਵੇਂ ਬਾਹਲਾ ਮੁੜ ਕੇ ਲੱਗਣਾ ਆਏ ਨਹੀਂ ਆਏ ਆ।
ਹਾਂ, ਦੁੱਧ ਸੇਵਾ। ਹੂੰ ਠੀਕ ਆ।
ਦੁੱਧ ਹੁਣ ਨਸਲ ਕੁਆਲਿਟੀ ਜਿਹੜੇ ਬੰਦੇ ਨੂੰ ਪਰਖ ਆਪੇ ਪਰਖ ਲੂ ਜੀ ਬੰਦਾ।
ਹੂੰ
ਨਸਲ 'ਚ ਕੋਈ ਘਾਟ ਵੀ ਨਹੀਂ ਕਿਸੇ ਪਾਸੇ, ਫੁੱਲ ਬਰੀਡ ਆ।
ਸਹੀ ਗੱਲ ਆ। ਰੰਗ ਰੂਪ ਚੰਗਾ, ਕੱਦ ਵਿੱਡ ਠੀਕ ਆ, ਆਰਡਰ ਚੰਗਾ, ਥਣ ਬੜਾ ਚੰਗਾ, ਗੁਲਾਬੀ ਥਣ, ਫੇਸ ਚੰਗਾ, ਰੰਗ ਰੂਪ ਦੀ ਬਹੁਤ ਚੰਗੀ ਆ।
ਥਣ ਕਿੰਨਾ ਚੰਗਾ ਦੇਖੋ ਜੀ,
ਬਰੀਡ ਵਾਈਜ਼ ਬਾਈ ਦੀ ਗੱਲ ਸਹੀ ਹੈ, ਚੰਗੀ ਆ ਬੜ, ਤੋਰਾ ਧਾਰਾ ਵੀ ਕਮਾਲ ਆ ਬਾਈ ਬੈੜ। ਠੰਡੀ ਸੀਲ ਆ ਬਾਈ?
ਪੂਰੀ ਠੰਡੀ ਸੀਲ ਜੀ, ਆਪਾਂ ਦਿਖਾ ਦੇਣੇ ਥੱਲੇ ਬਹਿ ਕੇ, ਕੋਈ ਚੱਕਰ ਹੀ ਨਹੀਂ।
ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਦਾ?
ਮੁੱਲ ਜੀ ਆਪਾਂ ਜਮਾ ਫਿਕਸ ਰੇਟ ਕਰਨੇ ਆ, ਕੋਈ ਵਾਧਾ ਘਾਟਾ ਕੋਈ ਨਹੀਂ ਹੋਣਾ, ਮਾਨ ਤਾਨ ਹੋਣਾ।
ਠੀਕ ਆ, ਠੀਕ ਆ।
ਇਹ ਪੈਂਹਠ ਹਜ਼ਾਰ ਦੀ ਦੇ ਦਾਂਗੇ ਬੱਚੀ।
ਪੈਂਹਠ ਹਜ਼ਾਰ ਰੁਪਏ ਮਾਨਤਾਨ ਹੋ ਜੂ ਬਾਈ?
ਹਾਂ, ਮਾਨ ਤਾਨ ਬਸ ਛੋੜ ਛੱਪੇ ਵਾਲਾ ਕਰਾਂਗੇ ਜੀ।
ਠੀਕ ਆ ਬਾਈ, ਪੈਂਹਠ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਸ਼ੱਕ ਤੂੰ ਹੁਣ ਬਹਿ ਜਾ ਥੱਲੇ, ਲਓ ਜੀ, ਜਿਵੇਂ ਮਰਜ਼ੀ ਬੈਠੇ ਰਹੋ ਥੱਲੇ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂਗਾ।
ਲੈ
ਠੰਡੀ ਸੀਲ ਆ ਬਾਈ।
ਹਾਂਜੀ,
ਹੂੰ ਠੀਕ ਆ।
ਇੱਧਰ ਹੀ ਦਿਖਾਓ ਜੀ ਥਣ ਮੋਹਰ ਵੀ ਆ ਕੇ।
ਥਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ ਥਣ ਲੱਗੇ।
ਆ ਠੰਡੀ ਦਾ ਤੇ ਬਰੀਡ ਦਾ ਨਸ ਤਾਂ ਕੋਈ ਲੇਖਾ ਹੀ ਨਹੀਂ ਕੋਈ ਬੱਚੀ ਦਾ।
ਹੂੰ ਠੀਕ ਆ ਬਾਈ।
ਹਾਂਜੀ, ਇਹਦਾ ਹਲੇ ਹੋਰ ਵੀ ਲੇਵਾ ਭਰਨਾ, ਤੁਰਿਆ ਨਹੀਂ ਆਣਾ ਬੱਚੀ ਤੋਂ ਪੰਜ ਚਾਰ ਦਿਨਾਂ ਚ ਇਹਨੇ ਹੁਣ ਮੰਨ ਲਾ ਵੀ ਤਿਆਰੀਆਂ ਬਹੁਤ ਜ਼ੋਰਾਂ ਤੇ ਆ ਬੱਚੀ ਦੀਆਂ।
ਹੂੰ ਲੇਵਾ ਲੂਵਾ ਬਹੁਤ ਚੰਗਾ। ਸਹੀ ਸਹੀ ਗੱਲ ਆ, ਤਿਆਰੀ ਵੱਖ ਤੋਂ ਬਈ ਬੈੜ ਬਹੁਤ ਨਿਕਲੂਗੀ ਬਹੁਤ ਜੇ ਨੇੜੇ ਲੱਗ।
ਹਾਂ, ਨਸਲ ਕੁਆਲਿਟੀ ਫਿਰ ਕਾਹਨੂੰ ਵਾਲੀ ਰਹਿੰਦੀ ਜੀ, ਨਸਲ ਹੈਗਾ।
ਹੂੰ ਸਹੀ ਗੱਲ, ਮੁੱਲ ਵੀ ਜਮਾ ਜਾਇਜ਼ ਆ, ਪੈਂਹਠ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂਗਾ।
ਹਾਂ,
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਪਹਿਲਾ ਸੂਈ ਇਹ ਸੂੰਦੀ ਹੈ ਜੀ।
ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਹੈ ਜੀ?
ਹਾਂ, ਇਹ ਪੰਜ ਛੇ ਦਿਨ ਲਊ ਜੀ।
ਪੰਜ ਤੋਂ ਛੇ ਦਿਨ। ਕੀ ਰਿਕਾਰਡ ਆ ਬਈ ਦੁੱਧ ਦਾ?
ਹਾਂਜੀ, ਠੰਡੀ ਠੁੰਡੀ ਇਹ ਵੀ ਬਹੁਤ ਹੈ ਜੀ,
ਠੰਡੀ ਲੈ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਗੁਲਾਬੀ ਥਣ।
ਪੂਰੀ ਫੁੱਲ ਬਰੀਡ ਇਹਦੀ ਹੈ ਜੀ।
ਹਾਂ, ਫੁੱਲ ਬਰੀਡ ਆ, ਰੰਗ ਰੂਪ ਬਹੁਤ ਚੰਗਾ, ਕੱਦ ਠੀਕ ਆ ਬਈ, ਵੱਡਾ ਕੱਦ ਆ, ਫੇਸ ਬੜਾ ਪਿਆਰਾ। ਫੇਸ ਦਿਖਾ ਬਈ ਨੇੜ ਤੋਂ, ਨਾਸਾਂ ਨੂਸਾਂ ਗੁਲਾਬੀ ਆ, ਫੇਸ ਫੂਸ ਬਹੁਤ ਚੰਗਾ, ਫੁੱਲ ਬਰੀਡ ਆ, ਸਹੀ ਗੱਲ।
ਮੈਂ ਕਿਹਾ ਫੁੱਲ ਬਰੀਡ ਆ ਦੇਖੋ ਨਾ ਪੁੱਤ ਖੜ ਜਾ
ਹੂੰ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬਈ, ਥਣ ਲੇਵਾ ਬੜਾ ਕਮਾਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਈ।
ਹਨਾ। ਥਣ ਥੁਣ ਕਿੰਨਾ ਚੰਗਾ ਜੀ ਦੇਖੋ,
ਬਾਕੀ ਤੋਰਾ ਤਾਰਾ ਚੈੱਕ ਕਰੋ ਵੈੜ ਦਾ ਬਈ, ਬਹੁਤ ਚੰਗਾ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ ਬਈ, ਉਦੋਂ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਹੈ। ਕੀ ਮੁੱਲ ਆ ਬਈ ਇਹਦਾ?
ਲੇਵਾ ਬਹੁਤ ਲਾਊ ਜੀ, ਬਹੁਤ ਬਰੀਕੀਆਂ ਬੱਚੀ ਤੇ ਇਹਦੇ ਵੀ।
ਮੁੱਲ ਕੀ ਆ ਬਈ ਇਹਦਾ?
ਇਹ ਚੌਂਹਠ ਹਜ਼ਾਰ ਦੀ ਦੇ ਦਾਂਗੇ।
ਚੌਂਹਠ ਹਜ਼ਾਰ ਰੁਪਏ।
ਹਾਂਜੀ ਹਾਂਜੀ, ਮਾਨਤਾ ਬਸ ਛੋੜ ਛੱਪਿਆ ਤੁਹਾਨੂੰ ਦੱਸਿਆ ਜੀ ਆਪਣੇ ਉਵੇਂ ਹੋਣੇ, ਬਾਹਲੇ ਵਾਧੇ ਘਾਟਾ ਕੋਈ ਨਹੀਂ ਹੋਣਾ।
ਮਾਨਤਾਨ ਹੋ ਜੂ ਹਨਾ ਬਈ? ਹੂੰ,
ਤੇ ਆਪਾਂ ਮੁੱਲ ਹੀ ਹੁਣ ਇਹੀ ਦਾ ਲੋਕ ਪਝੱਤਰ ਹਜ਼ਾਰ ਮੰਗ ਲੈਂਦੇ ਆ ਜੀ, ਅੱਸੀ ਮੰਗ ਲੈਂਦੇ ਆ।
ਚੌਂਹਠ ਹਜ਼ਾਰ ਰੁਪਿਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੁੱਲ ਬਾਈ ਦੇ ਜਮਾ ਜਾਇਜ਼ ਆ ਬਾਈ, ਤੇ ਕਿਉਂਕਿ ਹੁਣ ਹਾਂ ਠੀਕ ਆ, ਆਰਡਰ ਦੇਖ ਲਓ ਲੈ।
ਨਸਲ ਕੁਆਲਿਟੀ ਬੰਦਾ ਪਰਖ ਕੇ ਲੈ ਕੇ ਜਾਵੇ ਜੀ ਸਭ ਕੁਛ। ਜਿਹੜੇ ਬੰਦੇ ਨੂੰ ਪਰਖ ਹੈਗੀ ਉਹ ਗੱਲ, ਉਹਨੂੰ ਬੰਦੇ ਨੂੰ ਕੁਛ ਕਹਿਣ ਦੀ ਲੋੜ ਹੀ ਨਹੀਂ ਹੁੰਦੀ ਹੈ ਨਾ ਜੀ।
ਹੂੰ, ਸਹੀ ਗੱਲ ਆ ਬਾਈ।
ਜਿਹੜੇ ਬੰਦੇ ਨੂੰ ਪਰਖ ਹੈ ਉਹ ਆਪੇ ਵੇਖ ਲੈਂਦਾ ਸਭ ਕੁਛ ਵੀ ਕੀ ਚੀਜ਼ਾਂ ਗੀਆਂ।
ਅੱਗੇ ਤੋਂ ਵੀ ਦਿਖਾਉਣਾ ਲੇਵਾ ਲੂਵਾ, ਨਾੜਾ ਨੂੜਾ ਕਰਮ ਵਾਲੀ ਦੇ ਚੰਗੀਆਂ, ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ।
ਪਿੱਛੇ ਹਟ ਪੁੱਤ, ਪਿੱਛੇ ਹਟ।
ਉਹਨੂੰ ਆਰਡਰ ਦੇਖੋ ਕਮਾਲ ਦਾ ਤਿਆਰ।
ਦੇਖੋ ਨਾੜਾ ਨੂੜਾ ਥਣ ਕਿੰਨਾ ਚੰਗਾ ਲੱਗਿਆ ਜੀ,
ਹੂੰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਮੁੱਲ ਚੌਂਹਠ ਹਜ਼ਾਰ ਰੁਪਿਆ, ਮਾਨਤਾਨ ਜਿਹੜਾ ਜ਼ਰੂਰ ਹੋ ਜਾਊਗਾ।
ਫੁੱਲ ਬਰੀਡ।
ਚੰਗੀ ਆ, ਪ੍ਰਿੰਟ ਬਾਜ, ਰੰਗ ਰੂਪ, ਯਾਦ ਬਰੀਡ ਫੁੱਲ ਚੰਗੀ ਆ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਹੁੰਦੀ ਆ?
ਇਹ ਵੀ ਪਹਿਲਾਂ ਹੀ ਸੂੰਦੀ ਹੈ ਜੀ।
ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਹਾਂਜੀ, ਬਸ ਵੇਖੋ ਜੀ, ਇਹਦੇ ਦੇਣਾ ਪੰਜ ਚਾਰ ਦਿਨ ਇਹ ਲਊ ਮੇਰੇ ਹਿਸਾਬ ਨਾਲ।
ਠੀਕ ਆ।
ਤੇ ਬਾਕੀ ਥਣ ਤੁਹਾਨੂੰ ਦੇਖੋ ਜੀ, ਠੰਡੀ ਬਹੁਤ ਆ ਬਾਕੀ ਜੀ ਨਾ, ਸ਼ੱਕ ਹੁਣ ਬਹਿ ਜਾ ਜੀ ਥੱਲੇ।
ਥਣ ਬੜਾ ਕਮਾਲ ਆ ਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੈ ਜਿਵੇਂ ਮਰਜੀ ਬੈਠਾ ਲੈ ਬਾਈ, ਪੂਛ ਚੱਕ ਕੇ ਖੜ ਗਈ ਬਾਈ ਨੇ, ਮਾੜਾ ਜਿਹਾ ਥਣਾਂ ਨੂੰ ਹੱਥ ਲਾਇਆ, ਪੂਛ ਚੱਕ ਕੇ ਖੜ ਗਈ।
ਮੈਂ ਕਿਹਾ ਬਾਹਲੀ ਕੋਨੀ ਹੈ ਜੀ।
ਲੈ ਹੂੰ, ਸਹੀ ਗੱਲ ਆ, ਰਾਜੀ ਆ, ਸਾਮੀ ਪਲੀ ਆ, ਫੇਸ ਫੂਸ ਬੜਾ ਪਿਆਰਾ।
ਬਾਕੀ ਸੰਭੀ ਸੁੰਭੀ ਜਾਨ ਜੂਨ ਬਹੁਤ ਆ ਜੀ, ਰਾਜੀ ਰੂਜੀ ਬੈੜ। ਬਾਕੀ ਨਸਲ ਕੁਆਲਿਟੀ ਦੇਖੋ ਜੀ ਮੂੰਹ ਦੀ, ਫੇਸ ਦੇਖੋ ਜੀ ਨਾ ਪੁੱਤ,
ਲੈ ਨਾਸਾਂ ਨੂਸਾਂ ਗੁਲਾਬੀ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਈ ਬੈਠ ਦੇ ਵਿੱਚ ਬਹੁਤ ਚੰਗਾ ਗਾ, ਦੁੱਧ ਪਾ ਦੂਗੀ।
ਦੇਖੋ ਜੀ ਫੁੱਲ ਬਰੀਡ ਵਾਲੀਆਂ ਬੱਚੀਆਂ ਜੀ।
ਹੂੰ, ਫੁੱਲ ਬਰੀਡ ਵਾਲੀਆਂ ਬੱਚੀਆਂ, ਸਹੀ ਗੱਲ ਆ।
ਹਾਂ,
ਤੋਰਾ ਤਾਰਾ ਚੈੱਕ ਕਰੋ ਬੈਠ ਦਾ, ਬਹੁਤ ਚੰਗਾ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਗੁਲਾਬੀ ਥਣ ਬਈ, ਕੱਚੀ ਕੱਚੀ ਆ, ਦਿਨ ਲੈਂਦੀ ਆ। ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ। ਕੀ ਮੁੱਲ ਆ ਬਈ?
ਇਹਦਾ ਵੀ ਚੌਂਹਠ ਜੀ।
ਚੌਂਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੀ।
ਹਾਂਜੀ ਹਾਂਜੀ, ਉਹ ਮਾਨ ਤਾਨ ਬਸ ਉਹ ਜਿਹਾ ਹੋਣਾ ਵੱਧ।
ਠੀਕ ਆ, ਚੌਂਹਠ ਹਜ਼ਾਰ ਰੁਪਇਆ ਬਾਈ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹੂੰ ਨਾ ਪੁੱਤ,
ਹੂੰ, ਤੋਰਾ ਤਾਰਾ ਚੰਗਾ, ਚੰਗੀ ਆ ਬੈੜ ਵੀ। ਬਾਕੀ ਬਾਈ ਹਾਂ ਰਾਜੀ ਰੂਜੀ ਬਹੁਤ ਆ।
ਨਸਲ ਕੁਆਲਿਟੀ ਵਾਲੀ ਹੈ ਜੀ ਬੱਚੀਆਂ ਤੇ, ਐ ਨਹੀਂ ਗੱਲ ਕੋਈ।
ਲੈ ਫਾੜੀ ਵਾਲਾ ਆਰਡਰ ਆ ਬਾਈ, ਪਿਛਾਂਹ ਤੋਂ ਆਰਡਰ ਚੈੱਕ ਕਰੋ, ਹਜੇ ਕੱਚੀ ਆ, ਦਿਨ ਲੈਂਦੀ ਆ, ਆਰਡਰ ਬਹੁਤ ਸੋਹਣਾ ਤਿਆਰ ਕਰੂ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕੱਦ ਵੱਡ ਵੀ ਚੰਗਾ ਗਾ ਬਾਈ।
ਬਾਕੀ ਠੰਡੀ ਠੁੰਡੀ ਤਾਂ ਬਾਹਲੀ ਹੈ ਜੀ, ਕੋਈ ਗੱਲ ਹੀ ਨਹੀਂ। ਮਤਲਬ ਬੱਚੀਆਂ ਸਾਰੀਆਂ ਠੰਡੀਆਂ।
ਹੂੰ, ਢਿੱਲਾਂ ਦਿਖਾ ਦੇ ਬਾਈ।
ਲੋ ਪੂਛ ਚੱਕ ਲੈਂਦੀ ਜੀ। ਲੋ ਦੇਖੋ, ਦੇਖੋ ਜੀ ਢਿੱਲਾ, ਇਹਨੇ ਪੰਜ ਸੱਤ ਦਿਨਾਂ ਚ ਲੇਵਾ ਭਰ ਲੈਣਾ ਜੀ ਫੁੱਲ,
ਲੈ ਹਾਂ ਬਈ, ਲੈ ਕਮਾਲ ਆ ਬਾਈ। ਹੂੰ, ਢਿੱਲਾਂ ਦੇਖੋ। ਲੈ ਬਾਈ ਨੇ ਹੱਥ ਫੇਰਿਆ ਮਾੜਾ ਜਿਹਾ ਲੇਵੇ ਤੇ, ਪੂਛ ਚੱਕ ਐ ਖੁੱਲ ਕੇ ਖੜਦੀ ਆ ਬਾਈ, ਜਿੰਨਾ ਹੱਥ ਫੇਰੀ ਜਾ ਉਨਾ ਹੀ ਖੁੱਲ ਕੇ ਖੜਦੀ ਆ।
ਮਤਲਬ ਹੀ ਨਹੀਂ ਜੀ। ਦੇਖ ਲੈ ਲੈ ਉਹ ਸੁਭਾਅ ਵਾਲਾ ਠੰਡਾ ਜੀ ਇਹਦਾ।
ਸਹੀ ਗੱਲ ਆ ਹਨਾ ਬਾਈ। ਹੂੰ, ਸਹੀ ਗੱਲ, ਚੰਗੀ ਆ।
ਮੁੱਲ ਵੀ ਜਾਇਜ਼ ਆ।
ਬਾਕੀ ਜਾਨ ਜੂਨ ਬਹੁਤ ਆ ਜੀ, ਮੂੰਹ ਮਾ ਦੇਖੋ ਜੀ ਕਿੰਨਾ ਫੇਸਬੁੱਕ ਐ ਗੱਲ ਕੋਈ ਫੁੱਲ ਕੁਆਲਿਟੀ।
ਸਹੀ ਗੱਲ ਆ ਬਈ, ਸਹੀ ਗੱਲ। ਅੱਗੇ ਬਈ ਚਾਰ ਨੰਬਰ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੇ ਬਈ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਬਈ?
ਹਾਂਜੀ, ਬਸ ਪੰਜ ਚਾਰ ਦਿਨ ਇਹ ਲਓ ਜੀ, ਪੰਜ ਸੱਤ ਵਸਣ ਦਾ ਅੱਜ ਹੁਣ ਦਿਨਾਂ ਦਾ ਬਸ ਐ ਹੁੰਦਾ ਜੀ, ਹੁਣ ਪਤਾ ਨਹੀਂ, ਪ੍ਰਮਾਤਮਾ ਨੂੰ ਪਤਾ ਹੁੰਦਾ ਨਹੀਂ, ਦੋ ਦਿਨ ਵੱਧ ਘੱਟ ਲੈ ਜੇ ਹੁਣ ਮੰਨ ਲਾ ਹਨਾ, ਇੱਕ ਆਪਾਂ ਨੂੰ ਏਰੀਆ ਹੁੰਦਾਗਾ।
ਠੀਕ ਆ, ਪੰਜ ਚਾਰ ਦਿਨ ਲੈਂਦੀ ਆ। ਆਰਡਰ ਦੇ। ਹੂੰ ਥਣ ਬੜਾ ਚੰਗਾ ਹਨਾ ਬਈ। ਹਾਂ ਜੀ, ਤੇ ਕੱਦ ਵੱਡ, ਰੰਗ ਰੂਪ ਚੰਗਾ, ਆਰਡਰ ਬਹੁਤ ਸੋਹਣਾ ਬਈ, ਫੇਸ ਬੜਾ ਚੰਗਾ ਬਈ।
ਹਾਂ ਇਹਦਾ ਹਾਂ ਹਾਂ
ਤੇ ਕੀ ਰਿਕਾਰਡ ਆ ਦੁੱਧ ਦਾ ਬਈ?
ਦੁੱਧ ਮਾਲਕ ਨੇ ਦੱਸੇ ਪਿਛਲੇ ਸੂਏ ਦਾ ਵੀਹ ਬਾਈ ਲੀਟਰ।
ਹੂੰ ਠੀਕ ਆ।
ਬਾਕੀ ਹੁਣ ਮੰਨ ਕੇ ਚਲੋ ਵੀ ਅਗਲੇ ਦੇ ਸਾਹਮਣੇ ਸਾਰਾ ਕੁਝ, ਨਸਲ ਕੁਆਲਿਟੀ ਤੇ ਆਪਣੇ।
ਹੂੰ ਸਹੀ ਗੱਲ ਆ ਬਈ,
ਹਾਂ, ਬਾਕੀ ਨਸਲ ਇਹਦੀ ਦੱਸਦੀ ਹੈ, ਮੰਨ ਕੇ ਚਲੋ ਵੀ ਬਾਕੀ ਦੁੱਧ ਕੱਢੂਗੀ।
ਸਹੀ ਗੱਲ ਆ।
ਬਾਕੀ ਢਿੱਲਾ ਢੁੱਲਾ ਬਹੁਤ ਪੰਗਾ ਜੀ, ਲੋ
ਹੂੰ ਆਰਡਰ ਬਾਈ ਢੱਲਾਂ ਢੁੱਲਾਂ ਸਾਰੀਆਂ ਬਲ ਢੱਲਾਂ ਕੱਢ ਕੇ ਕਰਮ ਵਾਲੀ ਫੇਰ ਸੋਹਣੀ।
ਬਾਲੀਆਂ ਬਰੀਕਾਂ ਜੀ ਵਿੱਚ ਬੈਡ ਤੇ।
ਸਹੀ ਗੱਲ ਆ, ਬਰੀਕਾਂ ਬਰੂਕੀਆਂ ਬਹੁਤ ਆ।
ਬਾਕੀ ਠੰਡੀ ਬਹੁਤ ਜ਼ਿਆਦਾ ਹੈ ਵੀ, ਲੈ ਕੋਈ ਚੱਕਰ ਨਹੀਂ ਜੀ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਪੁੜਾ ਪੜਾ ਬਹੁਤ, ਮੰਨ ਲਾ ਵੀ ਦੁੱਧ ਵਾਲੇ ਹਿਸਾਬ ਨਾਲ ਜਿਵੇਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਸਾਰੀਆਂ ਇਹ 'ਚ।
ਹਾਂ, ਖੋਲ ਲਾ ਬਈ, ਤੋਰ ਕੇ ਦਿਖਾ ਦੇ। ਫੇਸ ਆ ਜਿਹੜਾ ਬੜਾ ਪਿਆਰਾ ਬਈ, ਰੰਗ ਰੂਪ ਚੰਗਾ ਗਾ, ਚੰਗੀ ਆ ਬੈੜ ਤੇ ਥਣ ਵੀ ਚੰਗਾ ਲੱਗਿਆ।
ਹਾਂ,
ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨਾਲ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ।
ਇਹ ਮਾੜੀ ਜਿਹੀ ਪੱਕੇ ਤੋਂ ਆਈ ਹੈ ਜੀ ਇਹ, ਪੱਕਾ ਸੀਗਾ ਜੀ ਉਹਨਾਂ ਜਿੱਥੋਂ ਲਈ ਆਪਾਂ ਇਹ।
ਓਕੇ ਠੀਕ। ਥੋੜਾ ਜਿਹਾ ਬਾਈ ਕਹਿੰਦਾ ਪੱਕੇ ਤੋਂ ਆਈ ਆ, ਉਹਦਾ ਕਰਕੇ ਥੋੜਾ ਪੱਕਾ ਜਿਹਾ ਮੰਨਦੀ ਆ।
ਹਾਂ, ਮੈਟ ਮੂਟ ਹੈ ਨਹੀਂ ਸੀ ਉਹਨਾਂ ਦੇ।
ਹੂੰ ਮੁੱਲ ਬਾਈ ਇਹਦਾ
ਇਹਦਾ ਸੱਠ ਹਜ਼ਾਰ ਦੇ ਦਾਂਗੇ।
ਸੱਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂਜੀ, ਬਸ ਮਾਨਤਾਨ ਕਰਦੇ ਆ ਜੀ ਕੋਈ ਮਾੜਾ ਮੋਟਾ।
ਠੀਕ, ਸੱਠ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਫੇਰ ਤੋਂ ਚੈੱਕ ਕਰਵਾਉਂਦੇ, ਸੋਹਣਾ ਆਰਡਰ, ਢੱਲਾਂ ਢੁੱਲਾਂ ਦੇ ਸਾਰੀਆਂ ਬਲ ਢੱਲਾਂ ਕੱਢ ਕੇ ਫੇਰ ਸੋਹਣਾ ਗਾ ਬਈ, ਕੱਚੀ ਕੱਚੀ ਆ।
ਦੁੱਧ ਨੂੰ ਤਾਂ ਬਹੁਤ ਖਰੀ ਨਿਕਲੂ ਜੀ ਇਹ, ਤੇ ਥੋੜੀ ਕੁ ਉਹਨਾਂ ਦੀ ਬੰਦਿਆਂ ਦੀ ਓਡੀ ਗੌਰ ਨਹੀਂ ਸੀਗੀ।
ਹੂੰ ਹੂੰ ਲੈ ਇਧਰੋਂ ਵੀ ਨਾੜਾਂ ਨੂੜਾਂ ਬਹੁਤ ਚੰਗੀਆਂ ਹਨਾ।
ਨਸਲ ਨੁਸਲ ਬਹੁਤ ਹੈ ਜੀ।
ਹੂੰ ਲੇਵਾ ਲੂਵਾ ਬਹੁਤ ਚੰਗਾ ਬਈ, ਗਿੱਠ ਲੇਵਾ ਬਈ ਮੂਹਰ ਨੂੰ ਪਿਆ ਗਾ ਹਨਾ।
ਹਾਂ ਜੀ, ਬੈੜਾ ਚਾਰੇ ਜੀ ਬੰਦੇ ਨੇ ਦੁੱਧ ਤੇ ਫਾਰਮ ਫੂਰਮ ਚਲਾਉਣਗਾ ਜਾਂ ਮੰਨ ਕੇ ਚਲੋ ਜਿਹੋ ਜਿਹਾ ਕਿਸੇ ਦਾ ਕੋਈ ਖਿਆਲ ਆ, ਬੈੜਾਂ ਬਰੀਡ ਵਾਲੀਆਂ ਗਾਂ ਨੂੰ ਵੀ ਚੰਗੀਆਂ ਬਣਨਗੀਆਂ।
ਹੂੰ ਉੱਪਰੋਂ ਸੂਪ ਲੇਵਾ ਸ਼ੁਰੂ ਹੋ। ਠੀਕ ਆ। ਹੂੰ ਸਹੀ ਗੱਲ ਆ ਬਈ, ਵੈੜਾਂ ਬਈ ਸਹੀ ਗੱਲ ਆ, ਚੰਗੀਆਂ ਨੇ।
ਹਾਂ।
ਤੇ ਕਿਸੇ ਵੀ ਭਰਾ ਦੇ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ ਜੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।